ਹੈਲੋ, ਹਾਂ ਵੀਰ ਜੀ, ਆਹ ਧਨੌਲੇ ਦਾ ਰਿਲਾਇੰਸ ਦਾ pump ਹੈ। ਮੈਂ ਦਾਨਗੜ੍ਹ ਤੋਂ ਲਖਵਿੰਦਰ ਲੱਖੀ ਬੋਲਦਾ। ਸਾਰੇ ਗਰੁੱਪ ਵਾਲਿਆਂ ਨੂੰ ਵੀਰੇ ਮੈਂ ਬੇਨਤੀ ਕਰਦਾ, ਅੱਜ ਮੇਰੇ ਨਾਲ ਬਹੁਤ ਬੁਰੀ ਬਣੀ ਹੈ। ਤੁਹਾਨੂੰ ਮੈਂ ਸਾਰੀ ਜਿਹੜੀ ਸਟੋਰੀ ਹੈ ਆਪਦੀ, ਸਾਰੀ ਆਪਦੇ ਤੁਹਾਨੂੰ ਮੈਂ ਦੱਸਦਾ। ਆਹ ਗੱਡੀ ਖੜੀ ਆ ਮੇਰੀ ਜੈਨ, ਤੜਕੇ ਮੈਂ ਮਰੀਜ਼ ਲੈ ਕੇ ਗਿਆਗਾ ਜਗਰਾਉਂ ਦੇ ਨਾਲ ਨਾਨਕਸਰ ਮੈਂ ਜਾਣਾ ਸੀਗਾ। ਆਹ ਤੁਹਾਨੂੰ ਮੈਂ ਸਾਰਾ ਦਿਖਾਉਣਾ। ਤੜਕੇ ਵੀਰੇ ਮੈਂ 900 ਦਾ ਤੇਲ ਪਵਾਇਆ ਗੱਡੀ ਦੇ ਵਿੱਚ। 900 ਦਾ ਤੇਲ ਪਵਾ ਕੇ ਜਦੋਂ ਗੱਡੀ ਇੱਥੋਂ ਮੈਂ ਕਿਹਾ ਹੱਕ ਲਈ, ਗੱਡੀ ਨੇ ਜਮਾ ਸ਼ੋਅ ਨਹੀਂ ਕੀਤਾ ਗਾਹਾਂ ਜਾ ਕੇ ਮੀਟਰ ਨੇ। ਮੈਂ ਪੁਲ ਕੋਲੋਂ ਗੱਡੀ ਮੋੜ ਲਿਆਇਆ, ਮੋੜ ਕੇ ਲਿਆ ਕੇ ਮੈਨੂੰ ਇਹ ਕਹਿੰਦੇ ਵੀ ਤੇਰਾ ਮੀਟਰ ਖਰਾਬ ਹੋਊਗਾ। ਮੈਂ ਤੁਹਾਨੂੰ ਇਹ ਆ ਮਾਰਕਰ ਲਾਇਆ ਹੈ, ਹੁਣ ਇਹਨਾਂ ਨੇ ਮਾਰਕਰ ਲਾ ਕੇ ਤੇਲ ਪਵਾਇਆ। ਉਸ ਤੋਂ ਬਾਅਦ ਦੁਬਾਰੇ ਮੈਂ ਮੋੜ ਕੇ ਲਿਆਇਆ, ਦੁਬਾਰੇ 500 ਦਾ ਫੇਰ ਤੇਲ ਪਵਾਇਆਗਾ। 500 ਦਾ ਤੇਲ ਪਵਾ ਕੇ ਗੱਡੀ ਨੇ ਜਿੰਨਾ ਕੁ 500 ਦਾ ਤੇਲ ਪਾਇਆ ਸੀ, ਓਨਾ ਕੁ ਗੱਡੀ ਨੇ ਸ਼ੋਅ ਕਰਤਾ, ਸੂਈ ਚੱਕ ਲਈ। ਹੁਣ ਦੁਬਾਰੇ 20 ਲੀਟਰ ਵਾਲੀ ਢੋਲੀ ਕੱਢੀ, ਕਿੱਥੇ ਓਏ? ਢੋਲੀ ਲਿਆ ਚੱਕ ਕੇ। ਆਹ ਢੋਲੀ ਮੰਗਾਈ ਆ ਵੀਰੇ ਮੈਂ ਮੁੰਡਿਆਂ ਤੋਂ ਪਿੰਡੋਂ ਫੋਨ ਕਰਕੇ, ਮੈਂ ਵੀ ਢੋਲੀ ਲੈ ਕੇ ਆਓ। ਆਹ ਢੋਲੀ ਨਾਲ ਹੁਣ 1000 ਦਾ ਤੇਲ ਪਾਇਆ ਵੀਰੇ ਮਿਣ ਕੇ। ਆ ਪਈ ਆ ਢੋਲੀ, ਆਹ ਮੁੰਡੇ ਮੋਟਰਸਾਈਕਲ ਤੇ ਆਏ ਨੇ ਪਿੰਡੋਂ ਦਾਨਗੜ੍ਹ ਤੋਂ। 1000 ਦੇ ਨਾਲ ਹੁਣ ਸੂਈ, ਜਿਹੜਾ ਮੀਟਰ ਦਾ pump ਹੁੰਦਾਗਾ, ਉਹ ਵੀ ਉੱਪਰ ਦੀ ਉਹਦੇ ਬਰੋਬਰ ਵਗ ਗਈ। ਇਹ ਹੁਣ ਮੈਨੂੰ ਐਂ ਦੱਸੋ ਵੀ ਇਹ ਹੁਣ ਮੀਟਰ ਦੇ ਵਿੱਚ ਨੁਕਸ ਹੈਗਾ ਕਿ ਗੱਡੀ 'ਚ ਨੁਕਸ ਆ ਕਿ ਇਹਨਾਂ ਦਾ pump ਵਾਲਿਆਂ 'ਚ ਨੁਕਸ ਆ? ਆਹ ਦੇਖ ਲਓ, ਆਹ ਮਾਰਕਰ ਲਾਇਆ ਹੋਇਆ ਰੈੱਡ ਤੇ, ਤੇ ਆਹ ਹੁਣ ਸੂਈ ਕਿੱਥੇ ਖੜੀ ਆ। 1000 ਦੇ ਤੇਲ ਨਾਲ ਤਾਂ ਸੂਈ ਇੱਥੇ ਵਗ ਗਈ। 900 ਦਾ ਤੜਕੇ ਇੱਕ ਵਾਰ, 500 ਦਾ ਇੱਕ ਵਾਰ, 1400 ਦੇ ਤੇਲ ਨਾਲ ਸੂਈ ਇੱਥੇ ਨਹੀਂ ਗਈ ਹੈਗੀ। ਇਹ ਹੁਣ ਤੁਸੀਂ ਕਰਤੂਤ ਦੇਖ ਲਓ ਇਹਨਾਂ ਦੀ। ਰਿਲਾਇੰਸ ਦਾ pump ਹੈ ਧਨੌਲੇ ਦਾ ਵੀਰੇ। ਗਾਹਾਂ ਵਾਸਤੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਵੀਰੇ, ਸਾਰੇ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਗੱਲ ਸੁਣ ਲਓ ਕਿ ਜੇ ਤੇਲ ਪਵਾਉਣਾ ਵੀ ਹੋਊਗਾ, ਮੇਰੇ ਨਾਲ ਤਾਂ ਬਣ ਗਈ, ਢੋਲੀ 'ਚ ਤੇਲ ਮਿਣ ਕੇ ਲੈ ਕੇ ਜਾਓ, ਢੋਲੀ 'ਚ ਤੇਲ, ਆਪਦੀ ਗੱਡੀ 'ਚ ਢੋਲੀ ਨਾ ਪਾਓ। ਮੈਂ ਦੁਬਾਰੇ ਫੇਰ ਇਹੀ ਬੇਨਤੀ ਕਰਦਾ ਸਾਰੇ ਵੀਰਾਂ ਨੂੰ ਵੀਰੇ, ਇਹਨਾਂ ਨੂੰ ਮੈਂ ਸਾਫ਼ ਇਹਨਾਂ ਨੇ ਇਹ ਗੱਲ ਕਹੀ ਆ, ਮੈਂ ਕਿਹਾ ਵੀ 900 ਦਾ ਤੇਲ ਨਹੀਂ ਪਿਆ ਪਹਿਲਾਂ ਗੱਡੀ ਦੇ ਵਿੱਚ, ਵੀ 900 ਜਾਂ ਤਾਂ ਮੈਨੂੰ ਮੋੜ ਦਿਓ ਜਾਂ ਤੇਲ ਪਾ ਦਿਓ। ਇਹ ਕਹਿੰਦੇ ਵੀ ਅਸੀਂ 900 ਦਿੰਦੇ ਨਹੀਂ। ਮੇਰੀ ਤਾਂ ਇਹੀ ਬੇਨਤੀ ਆ, ਆਪਾਂ 900 ਪਿੱਛੇ ਨਹੀਂ ਹੈਗਾ, ਨਹੀਂ ਦਿੰਦੇ ਨਾ ਦੇਣ ਦੇ। ਗਾਹਾਂ ਵਾਸਤੇ ਤੇਲ ਪਵਾਉਣਾਗਾ ਵੀਰੇ, ਤੁਸੀਂ ਆਪਦੀ ਢੋਲੀ ਦੇ ਵਿੱਚ 20 ਲੀਟਰ, 30 ਲੀਟਰ ਲੈ ਆ ਕੇ ਘਰੇ ਰੱਖ ਲਓ ਪੈਟਰੋਲ ਆਪਦਾ, ਆਪਦਾ ਹੱਥ ਨਾਲ ਆਪਦੀ ਕੀਪ ਨਾ ਪਾਓ। ਹੁਣ ਕਿਹੜਾ ਆਪਾਂ ਇਹਨਾਂ ਨੂੰ ਪੈਸੇ ਨਹੀਂ ਦਿੰਦੇ ਹੈਗੇ। ਧੰਨਵਾਦ ਵੀਰੇ ਸਾਰਿਆਂ ਦਾ। ਮੈਂ ਦੁਬਾਰੇ ਫੇਰ ਤੁਹਾਨੂੰ ਦੱਸਦਾ, ਧਨੌਲੇ ਦੇ ਮਾਨਾ ਪਿੰਡ ਦੇ ਵਿੱਚ ਰਿਲਾਇੰਸ pump ਆ। ਇਹ ਮੇਰੇ ਨਾਲ ਇਹ ਕੁੱਤੇ ਖਾਣੀ ਅੱਜ ਇਹਨਾਂ ਨੇ ਬਣਾਈ ਆ, ਮੇਰੇ ਨਾਲ ਮਰੀਜ਼ ਸੀਗਾ। ਗਾਹਾਂ ਵਾਸਤੇ ਵੀਰੇ ਸਾਰਿਆਂ ਨੂੰ ਮੈਂ ਦੱਸ ਦਾਂਗਾ ਤੁਹਾਨੂੰ, ਰਿਲਾਇੰਸ ਦਾ pump, ਆਪਾਂ ਕਹਿੰਦਾ ਰਿਲਾਇੰਸ ਵਾਲੇ ਤੇਲ ਐ ਪਾਉਂਦੇ ਆ, ਵਾਹ ਪਾਉਂਦੇ ਹੈਗੇ ਆ। ਮੇਰੇ ਨਾਲ ਦੁਬਾਰੇ ਫੇਰ।